TarnTaran ਦੇ ਪਿੰਡ ਭਾਈ ਲੱਧੂ ਵਿਖੇ ਬੀਤੀ ਰਾਤ ਜ਼ਮੀਨੀ ਝਗੜੇ ਦੀ ਰੰਜਿਸ਼ ਨੂੰ ਲੈ ਕੇ ਗੋਲੀ ਮਾਰ ਕੇ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਗੁਰਵਿੰਦਰ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ 5 ਲੋਕਾਂ ਖਿਲਾਫ ਮਾਮਲਾ ਦਰਜ ਕਰਕੇ 2 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕਤਲ ਲਈ ਵਰਤੀ ਗਈ 12 ਬੋਰ ਦੀ ਬੰਦੂਕ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਗੁਰਵਿੰਦਰ ਦਾ ਪਿੰਡ ਦੇ ਹੀ ਕੁਝ ਲੋਕਾਂ ਨਾਲ ਪੰਚਾਇਤੀ ਜ਼ਮੀਨ ਛੁਡਵਾਉਣ ਨੂੰ ਲੈ ਕੇ ਕੁਝ ਦਿਨ ਪਹਿਲਾਂ ਝਗੜਾ ਹੋਇਆ ਸੀ ਅਤੇ ਉਸੇ ਹੀ ਰੰਜਿਸ਼ ਤਹਿਤ ਉਕਤ ਵਿਅਕਤੀਆਂ ਵੱਲੋਂ ਬੀਤੀ ਰਾਤ ਉਸ ਨੂੰ ਆਪਣੇ ਘਰ ਦੇ ਨੇੜੇ ਘੇਰ ਕੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਭਰਾ ਗੁਰਵਿੰਦਰ ਸਿੰਘ ਪਿੰਡ ਭਾਈ ਲੱਧੂ ਦਾ, ਉਹ ਆਪਣੇ ਕੱਪੜੇ ਲੈ ਕੇ ਭਿੱਖੀ ਵਿੰਡੋ ਆਪਣੇ ਪਿੰਡ ਆ ਰਿਹਾ ਸੀ, ਨਾਲ ਉਹਦੇ ਦੋ ਦੋਸਤ ਸੀ। ਉਹ ਜਦੋਂ ਘਰ ਵੱਲ ਆ ਰਿਹਾ ਸੀ ਤੇ ਉਹਦੇ ਪਿੰਡ ਦੇ ਕੁਝ ਵਿਅਕਤੀਆਂ ਨੇ ਘਰ ਦੇ ਬਿਲਕੁਲ ਨਜ਼ਦੀਕ ਉਸ ਦਾ ਰਾਹ ਮੱਲ ਕੇ ਉਸ ਨੂੰ ਚੱਕ ਕੇ ਘਰੇ ਗੋਲੀ ਮਾਰ ਕੇ ਤੇ ਘਰੇ ਲੈ ਗਏ ਜੀ। 12 ਬੋਰ ਦੀ ਰਾਈਫਲ ਨਾਲ ਮਾਰੀ ਆ ਜੀ। ਇੱਕ ਦਾ ਪ੍ਰੇਮਾ ਜੀ, ਬਾਕੀ ਉਹਦਾ ਇੱਕ ਫਾਦਰ ਆ ਜੀ, ਦੋ ਉਹਦੇ ਮੁੰਡੇ ਆ ਤੇ ਇੱਕ ਉਹਦਾ ਬ੍ਰਦਰ ਆ ਜੀ ਅੰਗਰੇਜ਼ ਸਿੰਘ। ਪੰਜ ਆਦਮੀ ਹੈ ਟੋਟਲ। ਵਜ੍ਹਾ ਰੰਜਿਸ਼ ਸੀ, ਥੋੜਾ ਪੰਚਾਇਤੀ ਥਾਂ ਸੀ 2-3 ਮਰਲੇ, ਜੋ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਸੀ। ਇਹਨਾਂ ਨੇ ਆਪਣਾ ਕੋਈ 6-7 ਮਹੀਨੇ ਪਹਿਲਾਂ ਉਹ ਛੁਡਵਾਇਆ ਸੀ, ਉਹਦੀ ਉਹ ਰੰਜਿਸ਼ ਰੱਖਦੇ ਸੀ ਤੇ ਜਦੋਂ ਇਹ ਆਪਣੇ ਖਾਲੀ ਹੱਥੀਂ ਨਿਹੱਥਾ ਘਰੇ ਆ ਰਿਹਾ ਸੀ, ਆਉਂਦੇ ਦੇ ਉੱਪਰ ਉਹਨਾਂ ਹਮਲਾ ਕਰਤਾ ਜੀ। ਪੁਲਿਸ ਨੇ ਰਾਤ ਦੀ 2 ਵਜੇ ਇੱਕ ਬੰਦਾ ਅਰੈਸਟ ਕੀਤਾ ਸੀ, ਇੱਕ ਸਵੇਰੇ ਕੀਤਾ ਜੀ। ਬਾਕੀ ਤਿੰਨ ਦੋਸ਼ੀ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ। ਅਸੀਂ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਣਗੇ ਦੂਸਰੇ ਦੋਸ਼ੀ, ਅਸੀਂ ਸੰਸਕਾਰ ਨਹੀਂ ਕਰਾਂਗੇ, ਰੋਡ ਜਾਮ ਕਰਾਂਗੇ ਤੇ ਪ੍ਰਦਰਸ਼ਨ ਕਰਾਂਗੇ। ਸਾਨੂੰ ਇਨਸਾਫ ਚਾਹੀਦਾ ਜੀ।
ਉਧਰ ਡੀਐਸਪੀ ਪੱਟੀ ਲਵਕੇਸ਼ ਸੈਣੀ ਨੇ ਦੱਸਿਆ ਕਿ ਪੁਲਿਸ ਨੇ ਉਕਤ ਕਤਲ ਦੇ ਸਬੰਧ ਵਿੱਚ 5 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਕਤਲ ਵਿੱਚ ਸ਼ਾਮਲ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਕੋਲੋਂ ਕਤਲ ਵਿੱਚ ਵਰਤੀ ਗਈ 12 ਬੋਰ ਦੀ ਬੰਦੂਕ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ।
ਰਾਤ ਨੂੰ 11:30 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਵਿੰਦਰ ਸਿੰਘ, ਜੋ ਕਿ ਭਾਈ ਲੱਧੂ ਪਿੰਡ ਦਾ ਰਹਿਣ ਵਾਲਾ ਹੈ, ਉਹਦਾ ਕਤਲ ਕਰ ਦਿੱਤਾ ਗਿਆ ਹੈ ਤੇ ਇਸ ਦੇ ਤਹਿਤ ਅਸੀਂ ਇੱਕ 103 BNS ਕਤਲ ਦਾ ਪਰਚਾ ਦਰਜ ਕੀਤਾ ਹੈ, ਜਿਹਦੇ ਵਿੱਚ ਕੁੱਲ 5 ਦੋਸ਼ੀ ਹਨ। ਇਹ 5 ਦੋਸ਼ੀਆਂ ਚੋਂ ਆਪਾਂ ਹੁਣ ਤੱਕ 2 ਦੋਸ਼ੀ ਅਰੈਸਟ ਕਰ ਚੁੱਕੇ ਹਨ, ਪ੍ਰੇਮ ਸਿੰਘ ਤੇ ਬਚਨ ਸਿੰਘ, ਤੇ ਇਸ ਦੇ ਨਾਲ ਹੀ ਅਸੀਂ 12 ਬੋਰ ਦੀ ਰਾਈਫਲ, ਜਿਹੜੀ ਕਿ ਇਸ ਕਤਲ ਦੀ ਵਾਰਦਾਤ ਵਿੱਚ ਵਰਤੀ ਗਈ ਸੀ, ਉਹ ਵੀ ਬਰਾਮਦ ਕਰ ਚੁੱਕੇ ਹਾਂ।